ਬਾਬਾ ਦੀਪ ਸਿੰਘ ਜੀ ਦਾ ਜਨਮ ਸਤਾਈ ਜਨਵਰੀ ਸੋਲਾਂ ਸੌ ਬਿਆਸੀ ਈਸਵੀ ਨੂੰ ਮਾਤਾ ਜਿਊਣੀ ਦੀ ਕੁੱਖ ਵੱਲੋਂ ਪਿਤਾ ਭਗਤੂ ਜੀ ਦੇ ਘਰ ਵਿੱਚ ਪਿੰਡ ਪਹੂਵਿੰਡ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਆਪ ਜੀ ਦੇ ਮਾਤਾ-ਪਿਤਾ ਨੇ ਆਪ ਜੀ ਦਾ ਨਾਮ ਦੀਪਾ ਰੱਖਿਆ। ਜਦੋਂ ਆਪ ਜੀ ਕਿਸ਼ੋਰ ਦਸ਼ਾ ਵਿੱਚ ਪਹੁੰਚੇ ਤਾਂ ਆਪ ਜੀ ਦੇ ਮਾਤਾ-ਪਿਤਾ ਨੇ ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਦੇ ਸ਼ੁਭ ਮੌਕੇ ਉੱਤੇ ਆਪ ਜੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਹੇਤੂ ਅਨੰਦਪੁਰ ਸਾਹਿਬ ਲੈ ਆਏ। ਆਪ ਜੀ ਨੇ ਉਹਨਾਂ ਦਿਨਾਂ ਅੰਮ੍ਰਿਤ ਛਕਿਆ ਅਤੇ ਉਸ ਨਵੇਂ ਮਾਹੌਲ ਵਿੱਚ ਆਪ ਜੀ ਬਹੁਤ ਹੀ ਜ਼ਿਆਦਾ ਖੁਸ਼ ਹੋਏ। ਬਾਬਾ ਦੀਪ ਸਿੰਘ ਜੀ ਨੇ ਆਪਣੇ ਮਾਤਾ-ਪਿਤਾ ਜੀ ਵੱਲੋਂ ਆਗਿਆ ਲੈ ਕੇ ਉੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਰਹਿਣ ਦਾ ਮਨ ਬਣਾ ਲਿਆ। ਇੱਥੇ ਆਪ ਜੀ ਨੇ ਵਿੱਦਿਆ ਪ੍ਰਾਪਤ ਕੀਤੀ ਅਤੇ ਇੱਥੇ ਆਪਣੀ ਰੁਚੀ ਅਨੁਸਾਰ ਸ਼ਸਤਰ ਵਿੱਦਿਆ ਸਿੱਖੀ। ਸਾਲ ਸਤਾਰਾਂ ਸੌ ਚਾਰ ਈਸਵੀ ਦੇ ਸ਼ੁਰੂ ਵਿੱਚ ਆਪ ਜੀ ਦੇ ਮਾਤਾ-ਪਿਤਾ ਆਪ ਜੀ ਨੂੰ ਮਿਲਣ ਆਏ ਅਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਪ੍ਰਾਰਥਨਾ ਕੀਤੀ ਕਿ ਬਾਬਾ ਦੀਪ ਸਿੰਘ ਜੀ ਨੂੰ ਆਗਿਆ ਪ੍ਰਦਾਨ ਕੀਤੀ ਜਾਵੇ ਕਿ ਉਹ ਆਪਣੇ ਵਿਆਹ ਲਈ ਘਰ ਅੰਮ੍ਰਿਤਸਰ ਵਾਪਸ ਉਹਨਾਂ ਦੇ ਨਾਲ ਚੱਲੇ। ਪਰ ਬਾਬਾ ਦੀਪ ਸਿੰਘ ਜੀ ਦਾ ਮਨ ਗੁਰੂ ਚਰਨਾਂ ਵਿੱਚ ਰਮ ਗਿਆ ਸੀ, ਕਿਉਂਕਿ ਮਕਾਮੀ ਮਰਿਆਦਾ, ਕੀਰਤਨ, ਕਥਾ, ਸਿੰਘਾਂ ਦੀ ਬਹਾਦਰੀ ਦੇ ਫਰਜ਼ ਅਤੇ ਉਹਨਾਂ ਦੀ ਵੇਸ਼ਭੂਸ਼ਾ ਨੇ ਆਪ ਜੀ ਦਾ ਮਨ ਮੋਹ ਲਿਆ ਸੀ। ਗੁਰੂ ਆਗਿਆ ਮਿਲਣ ਉੱਤੇ ਬਾਬਾ ਦੀਪ ਸਿੰਘ ਜੀ ਆਪਣੇ ਮਾਤਾ-ਪਿਤਾ ਦੇ ਨਾਲ ਗ੍ਰਹਿਸਥ ਆਸ਼ਰਮ ਨੂੰ ਅਪਣਾਉਣ ਘਰ ਪਹੁੰਚ ਗਏ। ਕੁਝ ਦਿਨਾਂ ਬਾਅਦ ਜਦੋਂ ਬਾਬਾ ਦੀਪ ਸਿੰਘ ਜੀ ਦਾ ਵਿਆਹ ਹੋਇਆ ਤਾਂ ਆਪ ਜੀ ਨੂੰ ਇੱਕ ਸਮਾਚਾਰ ਮਿਲਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਮੁਗਲਾਂ ਵੱਲੋਂ ਭਿਆਨਕ ਲੜਾਈ ਕਰਦੇ ਹੋਏ ਅਨੰਦਪੁਰ ਸਾਹਿਬ ਤਿਆਗ ਦਿੱਤਾ ਹੈ। ਜਦੋਂ ਆਪ ਜੀ ਨੂੰ ਗੁਰੂਦੇਵ ਦੇ ਵਿਸ਼ੇ ਵਿੱਚ ਪੂਰੇ ਰੂਪ ਵੱਲੋਂ ਠੀਕ ਜਾਣਕਾਰੀ ਮਿਲੀ ਤਾਂ ਬਾਬਾ ਦੀਪ ਸਿੰਘ ਜੀ ਆਪਣੇ ਸਾਥੀਆਂ ਸਹਿਤ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਨੂੰ ਸਾਬੋ ਦੀ ਤਲਵੰਡੀ ਪਹੁੰਚੇ ਅਤੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਸਿਰ ਰੱਖ ਕੇ ਲੜਾਈ ਦੇ ਸਮੇਂ ਵਿੱਚ ਸ਼ਾਮਲ ਨਾ ਹੋਣ ਲਈ ਮਾਫੀ ਬੇਨਤੀ ਕੀਤੀ। ਇਸ ਉੱਤੇ ਗੁਰੂ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਸੀਨੇ ਵੱਲੋਂ ਲਗਾ ਕੇ ਕਿਹਾ ਕਿ ਕੋਈ ਗੱਲ ਨਹੀਂ, ਹੁਣ ਤੁਹਾਡੇ ਜਿੰਮੇ ਹੋਰ ਬਹੁਤ ਸਾਰੇ ਕਾਰਜ ਹਨ ਜੋ ਕਿ ਤੁਸੀਂ ਭਵਿੱਖ ਵਿੱਚ ਸੰਪੂਰਨ ਕਰਨੇ ਹਨ। ਸਾਲ ਸਤਾਰਾਂ ਸੌ ਨੌ ਈਸਵੀ ਵਿੱਚ ਬਾਬਾ ਦੀਪ ਸਿੰਘ ਜੀ ਗੁਰੂ ਆਦੇਸ਼ ਅਨੁਸਾਰ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਸ਼ਾਮਲ ਹੋ ਗਏ। ਸਰਹੰਦ ਫਤਿਹ ਦੇ ਸਮੇਂ ਆਪ ਜੀ ਨੇ ਵੱਧ ਚੜ੍ਹ ਕੇ ਅਗਲੀ ਪੰਕਤੀਆਂ ਵਿੱਚ ਹੋ ਕੇ ਲੜਾਈ ਵਿੱਚ ਭਾਗ ਲਿਆ। ਸਾਲ ਸਤਾਰਾਂ ਸੌ ਛਪੰਜਾ ਈਸਵੀ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਉੱਤੇ ਚੌਥਾ ਹਮਲਾ ਕੀਤਾ ਤਾਂ ਉਸਨੇ ਬਹੁਤ ਸਾਰੇ ਭਾਰਤੀ ਨਗਰਾਂ ਨੂੰ ਲੁੱਟਿਆ।
ਅਤੇ ਬਹੁਤ ਸਾਰੀ ਭਾਰਤੀ ਸੁੰਦਰ ਤੀਵੀਂ ਨਾਰੀਆਂ ਨੂੰ ਦਾਸੀ ਬਣਾ ਕੇ ਕਾਬਲ ਪਰਤ ਰਿਹਾ ਸੀ, ਉਦੋਂ ਬਾਬਾ ਦੀਪ ਸਿੰਘ ਜੀ ਦੀ ਸ਼ਹੀਦ ਮਿਸਲ ਦੀ ਫੌਜੀ ਟੁਕੜੀ ਨੇ ਕੁਰੂਕਸ਼ੇਤਰ ਦੇ ਕੋਲ ਪਿੱਪਲੀ ਅਤੇ ਮਾਰਕੰਡੇ ਦੇ ਦਰਿਆ ਵਿੱਚ ਛਾਪੇ ਮਾਰ ਕੇ ਗੁਰੀਲਾ ਲੜਾਈ ਦੇ ਸਹਾਰੇ ਲਗਭਗ ਤਿੰਨ ਸੌ ਔਰਤਾਂ ਨੂੰ ਆਜ਼ਾਦ ਕਰਵਾ ਲਿਆ ਅਤੇ ਇਸ ਦੇ ਨਾਲ ਹੀ ਕਈ ਮੁੱਲਵਾਨ ਵਸਤੂਆਂ ਵੱਲੋਂ ਲੱਦੇ ਪਸ਼ੂਆਂ ਨੂੰ ਵੀ ਘੇਰ ਕੇ ਉੱਥੇ ਵੱਲੋਂ ਹੱਕ ਕੇ ਆਪਣੇ ਖੇਤਰ ਵਿੱਚ ਲੈ ਜਾਣ ਵਿੱਚ ਸਫਲ ਹੋ ਗਏ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੇ ਲੁਟੇਰੇ ਅਬਦਾਲੀ ਦਾ ਭਾਰ ਹਲਕਾ ਕਰ ਦਿੱਤਾ। ਦੂਸਰੇ ਸਿੰਘ ਸਰਦਾਰਾਂ ਨੇ ਵੀ ਬਾਬਾ ਦੀਪ ਸਿੰਘ ਜੀ ਦੀ ਨਕਲ ਕੀਤੀ। ਉਹਨਾਂ ਨੇ ਵੀ ਵੱਖਰੇ ਖੇਤਰਾਂ ਵਿੱਚ ਜਿੱਥੇ ਉਹਨਾਂ ਨੂੰ ਸਹੂਲਤ ਸੀ, ਅਬਦਾਲੀ ਦੇ ਲੁੱਟੇ ਹੋਏ ਮਾਲ ਅਤੇ ਤੀਵੀਂ ਨਾਰੀਆਂ ਨੂੰ ਆਜ਼ਾਦ ਕਰਾਉਣ ਲਈ ਗੁਰੀਲਾ ਲੜਾਈ ਅਭਿਆਨ ਚਲਾਉਂਦੇ ਰਹੇ। ਵਾਪਸ ਜਾਂਦੇ ਸਮੇਂ ਅਬਦਾਲੀ ਨੇ ਆਪਣੇ ਪੁੱਤਰ ਤੈਮੂਰ ਸ਼ਾਹ ਨੂੰ ਪੰਜਾਬ ਦਾ ਰਾਜਪਾਲ ਨਿਯੁਕਤ ਕਰਕੇ ਜਹਾਨ ਖਾਨ ਨੂੰ ਉਸ ਦਾ ਸੈਨਾਪਤੀ ਬਣਾਇਆ ਅਤੇ ਆਦੇਸ਼ ਦਿੱਤਾ ਕਿ ਤੁਹਾਡਾ ਮੂਲ ਲਕਸ਼ ਸਿੱਖਾਂ ਦਾ ਸਰਵਨਾਸ਼ ਕਰਨਾ ਹੈ। ਜਦੋਂ ਜਹਾਨ ਖਾਂ ਸ੍ਰੀ ਦਰਬਾਰ ਸਾਹਿਬ ਦੇ ਵੱਲ ਹਮਲਾ ਕਰਨ ਦੀਆਂ ਤਿਆਰੀਆਂ ਵਿੱਚ ਵਿਅਸਤ ਸੀ, ਉਦੋਂ ਵਿਸਾਖੀ ਦਾ ਤਿਉਹਾਰ ਆ ਗਿਆ। ਤੇਰਾਂ ਅਪ੍ਰੈਲ ਸਾਲ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਜਦੋਂ ਖਾਲਸਾ ਆਪਣਾ ਜਨਮ ਦਿਨ ਉਤਸਵ ਮਨਾਉਣ ਸ੍ਰੀ ਦਰਬਾਰ ਸਾਹਿਬ ਇਕੱਠੇ ਹੋਣ ਲੱਗੇ, ਉਦੋਂ ਜਹਾਨ ਖਾਨ ਨੇ ਵਿਸ਼ਾਲ ਫੌਜ ਦੇ ਨਾਲ ਲਾਹੌਰ ਵੱਲੋਂ ਅੰਮ੍ਰਿਤਸਰ ਉੱਤੇ ਹਮਲਾ ਕਰ ਦਿੱਤਾ। ਇਸ ਸਮੇਂ ਸਾਰੇ ਸਿੱਖਾਂ ਦੇ ਜਥੇ ਵੱਖ-ਵੱਖ ਮੁਹਿੰਮਾਂ ਵਿੱਚ ਦੂਰ ਦਰਾਜ ਖੇਤਰਾਂ ਵਿੱਚ ਗਏ ਹੋਏ ਸਨ। ਇਸ ਲਈ ਜਨਸਧਾਰਨ ਇਸ ਹਮਲੇ ਦਾ ਮੁਕਾਬਲਾ ਨਹੀਂ ਕਰ ਸਕੇ ਅਤੇ ਬਹੁਤ ਸਾਰੇ ਸਿੱਖ ਯੋਧਾ ਮਾਰੇ ਗਏ ਅਤੇ ਕੁਝ ਸਮਾਂ ਉਪਯੁਕਤ ਨਹੀਂ ਵੇਖ ਕੇ ਬਿਖਰ ਗਏ। ਇਸ ਪ੍ਰਕਾਰ ਸ੍ਰੀ ਦਰਬਾਰ ਸਾਹਿਬ ਦੁਸ਼ਮਣ ਦੇ ਕਬਜ਼ੇ ਵਿੱਚ ਚਲਾ ਗਿਆ। ਜਹਾਨ ਖਾਨ ਨੇ ਪਵਿੱਤਰ ਸਰੋਵਰ ਵਿੱਚ ਕੂੜਾ ਸੁੱਟਵਾ ਦਿੱਤਾ ਅਤੇ ਗਊਆਂ ਦੀ ਹੱਤਿਆ ਕਰਕੇ ਸ੍ਰੀ ਦਰਬਾਰ ਸਾਹਿਬ ਵਿੱਚ ਰੱਖ ਦਿੱਤਾ ਗਿਆ, ਜਿਸ ਦੇ ਨਾਲ ਕੁਝ ਦਿਨਾਂ ਵਿੱਚ ਪੂਰੇ ਮਾਹੌਲ ਵਿੱਚ ਦੁਰਗੰਧ ਫੈਲ ਗਈ। ਉਸਨੇ ਕਈ ਇਮਾਰਤਾਂ ਨੂੰ ਵੀ ਢੇਰੀ ਢਾਹ ਕਰ ਦਿੱਤਾ ਅਤੇ ਚਾਰੇ ਤਰਫ ਪਹਿਰੇ ਬਿਠਾ ਦਿੱਤੇ। ਜਦੋਂ ਇਸ ਬੇਇੱਜ਼ਤੀ ਦੀ ਸੂਚਨਾ ਬਾਬਾ ਦੀਪ ਸਿੰਘ ਜੀ ਨੂੰ ਮਿਲੀ ਤਾਂ ਉਹ ਇਹ ਸੁਣ ਕੇ ਬਹੁਤ ਗੁੱਸੇ ਵਿੱਚ ਆ ਗਏ। ਗੁੱਸੇ ਵਿੱਚ ਉਹਨਾਂ ਨੇ ਨਗਾਰੇ ਉੱਤੇ ਚੋਟ ਲਗਾ ਕੇ ਲੜਾਈ ਲਈ ਤਿਆਰ ਹੋਣ ਦਾ ਆਦੇਸ਼ ਦੇ ਦਿੱਤਾ। ਤੁਰੰਤ ਸਾਰੇ ਸਾਬੋ ਦੀ ਤਲਵੰਡੀ ਨਗਰ ਦੇ ਸ਼ਰਧਾਲੂ ਨਾਗਰਿਕ ਇਕੱਠੇ ਹੋ ਗਏ।
ਸਾਰੇ ਸਿੰਘਾਂ ਨੂੰ ਸੰਬੋਧਿਤ ਕਰਦੇ ਹੋਏ ਬਾਬਾ ਦੀਪ ਸਿੰਘ ਜੀ ਨੇ ਧਰਮ ਲੜਾਈ ਦਾ ਐਲਾਨ ਕਰਦੇ ਹੋਏ ਕਿਹਾ, ਸਿੰਘੋ, ਅਸੀਂ ਦਰਬਾਰ ਸਾਹਿਬ ਦੀ ਬੇਇੱਜ਼ਤੀ ਦਾ ਬਦਲਾ ਜ਼ਰੂਰ ਹੀ ਲੈਣਾ ਹੈ। ਮੌਤ ਨੂੰ ਲੋਚਣ ਲਈ ਸ਼ਹੀਦਾਂ ਦੀ ਬਰਾਤ ਚੜ੍ਹਨੀ ਹੈ। ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ ਤਾਂ ਕੇਸਰੀ ਬਾਣੇ ਵਸਤਰ ਪਾ ਕੇ ਸ਼ਹੀਦੀ ਜਾਮ ਪੀਣ ਲਈ ਤਿਆਰ ਹੋ ਜਾਵੇ। ਬਸ ਫੇਰ ਕੀ ਸੀ, ਸਿੰਘਾਂ ਨੇ ਉੱਚੀ ਆਵਾਜ਼ ਵਿੱਚ ਜੈਕਾਰੇ ਲਗਾ ਕੇ ਪ੍ਰਵਾਨਗੀ ਦੇ ਦਿੱਤੀ। ਬਾਬਾ ਦੀਪ ਸਿੰਘ ਜੀ ਦਾ ਆਦੇਸ਼ ਪਿੰਡ-ਪਿੰਡ ਪਹੁੰਚਾਇਆ ਗਿਆ, ਜਿਹਦੇ ਨਾਲ ਚਾਰੇ ਦਿਸ਼ਾਵਾਂ ਵੱਲੋਂ ਸਿੰਘ ਅਸਤਰ ਸ਼ਸਤਰ ਲੈ ਕੇ ਇਕੱਠੇ ਹੋ ਗਏ। ਚੱਲਣ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਨੇ ਸਾਰੇ ਸਿੰਘਾਂ ਦੇ ਸਾਹਮਣੇ ਆਪਣੇ ਖੰਡੇ ਦੁਆਰਾ ਤਲਵਾਰ ਵੱਲੋਂ ਧਰਤੀ ਉੱਤੇ ਰੇਖਾ ਖਿੱਚੀ ਅਤੇ ਲਲਕਾਰ ਕੇ ਕਹਿਣ ਲੱਗੇ, ਸਾਡੇ ਨਾਲ ਕੇਵਲ ਉਹੀ ਚੱਲਣ ਜੋ ਮੌਤ ਅਤੇ ਫਤਿਹ ਵਿੱਚੋਂ ਕਿਸੇ ਇੱਕ ਦੀ ਕਾਮਨਾ ਕਰਦੇ ਹਨ। ਜੇਕਰ ਅਸੀਂ ਆਪਣੇ ਗੁਰੂ ਧਾਮ ਨੂੰ ਆਜ਼ਾਦ ਨਹੀਂ ਕਰਵਾ ਪਾਏ ਤਾਂ ਉਹੀ ਰਨ ਕੁਰੂਕਸ਼ੇਤਰ ਵਿੱਚ ਵੀਰ ਗਤੀ ਪ੍ਰਾਪਤ ਕਰਾਂਗੇ। ਉਸ ਸਮੇਂ ਬਾਬਾ ਦੀਪ ਸਿੰਘ ਜੀ ਨੇ ਕਿਹਾ, ਮੈਂ ਸਹੁੰ ਲੈਂਦਾ ਹਾਂ ਕਿ ਮੈਂ ਆਪਣਾ ਸਰ ਸ੍ਰੀ ਦਰਬਾਰ ਸਾਹਿਬ ਵਿੱਚ ਗੁਰੂ ਚਰਨਾਂ ਵਿੱਚ ਭੇਟ ਕਰਾਂਗਾ। ਆਪ ਜੀ ਨੇ ਅੱਗੇ ਕਿਹਾ, ਇਸ ਦੇ ਵਿਪਰੀਤ ਜੋ ਸਿੱਖ ਆਪਣੀ ਘਰ ਗ੍ਰਸਤੀ ਦੇ ਸੁੱਖ ਆਰਾਮ ਭੋਗਣਾ ਚਾਹੁੰਦਾ ਹੈ, ਉਹ ਹੁਣੇ ਵਾਪਸ ਪਰਤ ਜਾਵੇ ਅਤੇ ਜੋ ਮੌਤ ਦੁਲਹਨ ਨੂੰ ਵਿਆਹਣਾ ਚਾਹੁੰਦੇ ਹਨ ਤਾਂ ਉਹ ਖੰਡੇ ਦੁਆਰਾ ਖਿੱਚੀ ਰੇਖਾ ਨੂੰ ਪਾਰ ਕਰੋ ਤੇ ਸਾਡੇ ਨਾਲ ਚੱਲੋ। ਇੱਧਰ ਜਾਂ ਉੱਧਰ ਦੀ ਲਲਕਾਰ ਸੁਣ ਕੇ ਲਗਭਗ ਪੰਜ ਸੌ ਸਿੰਘ ਖੰਡੇ ਦੁਆਰਾ ਖਿੱਚੀ ਰੇਖਾ ਪਾਰ ਕਰਕੇ ਬਾਬਾ ਜੀ ਦੇ ਨਾਲ ਅੰਮ੍ਰਿਤਸਰ ਦੇ ਵੱਲ ਚੱਲ ਪਏ। ਰਸਤੇ ਵਿੱਚ ਵੱਖਰੇ ਪਿੰਡਾਂ ਦੇ ਨੌਜਵਾਨ ਵੀ ਇਸ ਸ਼ਹੀਦਾਂ ਦੀ ਬਰਾਤ ਵਿੱਚ ਸ਼ਾਮਲ ਹੁੰਦੇ ਗਏ। ਤਰਨ ਤਾਰਨ ਪਹੁੰਚਣ ਤੱਕ ਸਿੰਘਾਂ ਦੀ ਗਿਣਤੀ ਪੰਜ ਹਜ਼ਾਰ ਤੱਕ ਪਹੁੰਚ ਗਈ। ਲਾਹੌਰ ਦਰਬਾਰ ਵਿੱਚ ਸਿੱਖਾਂ ਦੀ ਇਹਨਾਂ ਤਿਆਰੀਆਂ ਦੀ ਸੂਚਨਾ ਜਿਵੇਂ ਹੀ ਪਹੁੰਚੀ, ਜਹਾਨ ਖਾਨ ਨੇ ਘਬਰਾ ਕੇ ਇਸ ਲੜਾਈ ਨੂੰ ਇਸਲਾਮ ਖਤਰੇ ਵਿੱਚ ਹੈ ਦਾ ਨਾਮ ਲੈ ਕੇ ਜਹਾਦੀਆਂ ਨੂੰ ਆਮੰਤਰਿਤ ਕਰ ਲਿਆ। ਹੈਦਰੀ ਝੰਡਾ ਲੈ ਕੇ ਗਾਜ਼ੀ ਬਣ ਕੇ ਅੰਮ੍ਰਿਤਸਰ ਦੇ ਵੱਲ ਚੱਲ ਪਏ। ਇਸ ਪ੍ਰਕਾਰ ਉਹਨਾਂ ਦੀ ਸੰਖਿਆ ਸਰਕਾਰੀ ਸੈਨਿਕਾਂ ਨੂੰ ਮਿਲਾ ਕੇ ਵੀਹ ਹਜ਼ਾਰ ਹੋ ਗਈ। ਅਫਗਾਨ ਸੈਨਾਪਤੀ ਜਹਾਨ ਖਾਂ ਆਪਣੀ ਫੌਜ ਲੈ ਕੇ ਅੰਮ੍ਰਿਤਸਰ ਨਗਰ ਦੇ ਬਾਹਰ ਗਰੋਵਾਲ ਨਾਮਕ ਸਥਾਨ ਉੱਤੇ ਸਿੱਖਾਂ ਵੱਲੋਂ ਟਕਰਾਇਆ। ਸਿੰਘ ਇਸ ਸਮੇਂ ਸ੍ਰੀ ਦਰਬਾਰ ਸਾਹਿਬ ਦੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਮਰਨ ਮਾਰਨ ਉੱਤੇ ਤੁਲੇ ਹੋਏ ਸਨ। ਸਿੰਘਾਂ ਨੇ ਅਜਿਹੀ ਬਹਾਦਰੀ ਵੱਲੋਂ ਤਲਵਾਰ ਚਲਾਈ ਕਿ ਜਹਾਨ ਖਾਂ ਦੀ ਫੌਜ ਵਿੱਚ ਭਾਜੜ ਮੱਚ ਗਈ।
ਜਗ੍ਹਾ ਜਗ੍ਹਾ ਲਾਸ਼ਾਂ ਦੇ ਢੇਰ ਲੱਗ ਗਏ। ਜਹਾਨ ਖਾਨ ਨੂੰ ਸਬਕ ਸਿਖਾਉਣ ਲਈ ਬਾਬਾ ਜੀ ਦਾ ਇੱਕ ਨਿਕਟਵਰਤੀ ਸਿੱਖ ਸਰਦਾਰ ਦਿਆਲ ਸਿੰਘ ਪੰਜ ਸੌ ਸਿੰਘਾਂ ਦੇ ਇੱਕ ਵਿਸ਼ੇਸ਼ ਦਲ ਨੂੰ ਲੈ ਕੇ ਵੈਰੀ ਦਲ ਨੂੰ ਚੀਰਦਾ ਹੋਇਆ ਜਹਾਨ ਖਾਨ ਦੇ ਵੱਲ ਝਪਟਿਆ, ਪਰ ਜਹਾਨ ਖਾਂ ਉੱਥੇ ਵੱਲੋਂ ਪਿੱਛੇ ਹਟ ਗਿਆ। ਉਦੋਂ ਉਹਨਾਂ ਦਾ ਸਾਹਮਣਾ ਯਕੂਬ ਖਾਂ ਵੱਲੋਂ ਹੋ ਗਿਆ। ਉਹਨਾਂ ਨੇ ਉਸਦੇ ਸਿਰ ਉੱਤੇ ਗੁਰਜ ਗੱਦੇ ਦੇ ਮਾਰਿਆ, ਜਿਸ ਦੀ ਠੋਕਰ ਵੱਲੋਂ ਉਹ ਉੱਥੇ ਹੀ ਢੇਰ ਹੋ ਗਿਆ। ਦੂਜੇ ਪਾਸੇ ਜਹਾਨ ਖਾਂ ਦਾ ਨਾਇਬ ਫੌਜਪਤੀ ਜੰਮਲ ਸ਼ਾਹ ਅੱਗੇ ਵਧਿਆ ਅਤੇ ਬਾਬਾ ਦੀਪ ਸਿੰਘ ਜੀ ਨੂੰ ਲਲਕਾਰਨ ਲੱਗਾ। ਇਸ ਉੱਤੇ ਦੋਨਾਂ ਵਿੱਚ ਘਮਾਸਾਨ ਲੜਾਈ ਹੋਈ। ਉਸ ਸਮੇਂ ਬਾਬਾ ਦੀਪ ਸਿੰਘ ਜੀ ਦੀ ਉਮਰ ਪਚੱਤਰ ਸਾਲ ਦੀ ਸੀ, ਜਦੋਂ ਕਿ ਜਮਾਲ ਸ਼ਾਹ ਦੀ ਉਮਰ ਲਗਭਗ ਚਾਲੀ ਸਾਲ ਦੀ ਰਹੀ ਹੋਵੇਗੀ। ਉਸ ਜਵਾਨ ਸੈਨਾਪਤੀ ਵੱਲੋਂ ਦੋ ਦੋ ਹੱਥ ਜਦੋਂ ਬਾਬਾ ਜੀ ਨੇ ਕੀਤੇ ਤਾਂ ਉਹਨਾਂ ਦਾ ਘੋੜਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਇਸ ਉੱਤੇ ਉਹਨਾਂ ਨੇ ਘੋੜਾ ਛੱਡ ਦਿੱਤਾ ਅਤੇ ਪੈਦਲ ਹੀ ਲੜਾਈ ਕਰਨ ਲੱਗੇ। ਬਾਬਾ ਜੀ ਨੇ ਪੈਂਤਰਾ ਬਦਲ ਕੇ ਇੱਕ ਖੰਡੇ ਦਾ ਵਾਰ ਜਮਾਲ ਸ਼ਾਹ ਦੀ ਗਰਦਨ ਉੱਤੇ ਕੀਤਾ, ਜੋ ਅਚੁੱਕ ਰਿਹਾ। ਪਰ ਇਸ ਵਿੱਚ ਜਮਾਲ ਸ਼ਾਹ ਨੇ ਬਾਬਾ ਜੀ ਉੱਤੇ ਵੀ ਪੂਰੇ ਜੋਸ਼ ਦੇ ਨਾਲ ਤਲਵਾਰ ਦਾ ਵਾਰ ਕਰ ਦਿੱਤਾ, ਜਿਸ ਦੇ ਨਾਲ ਦੋਹਾਂ ਪੱਖਾਂ ਦੇ ਸਰਦਾਰਾਂ ਦੀਆਂ ਗਰਦਨਾਂ ਇੱਕ ਹੀ ਸਮੇਂ ਕੱਟ ਕੇ ਭੂਮੀ ਉੱਤੇ ਡਿੱਗ ਪਈਆਂ। ਦੋਨਾਂ ਪੱਖਾਂ ਦੀ ਸੈਨਾਵਾਂ ਇਹ ਅਨੋਖਾ ਕਰਿਸ਼ਮਾ ਵੇਖ ਕੇ ਹੈਰਾਨੀ ਵਿੱਚ ਪੈ ਗਈਆਂ ਕਿ ਉਦੋਂ ਨਜ਼ਦੀਕ ਖੜ੍ਹੇ ਸਰਦਾਰ ਦਿਆਲ ਸਿੰਘ ਜੀ ਨੇ ਬਾਬਾ ਜੀ ਨੂੰ ਉੱਚੇ ਆਵਾਜ਼ ਵਿੱਚ ਚੀਂਕ ਕੇ ਕਿਹਾ, ਬਾਬਾ ਜੀ, ਤੁਸੀਂ ਤਾਂ ਰਨ ਭੂਮੀ ਵਿੱਚ ਚਲਦੇ ਸਮੇਂ ਦਾਅਵਾ ਕੀਤਾ ਸੀ ਕਿ ਮੈਂ ਆਪਣਾ ਸਰ ਸ੍ਰੀ ਦਰਬਾਰ ਸਾਹਿਬ ਵਿੱਚ ਗੁਰੂ ਚਰਨਾਂ ਵਿੱਚ ਭੇਟ ਕਰਾਂਗਾ। ਤੁਸੀਂ ਤਾਂ ਇੱਥੇ ਰਸਤੇ ਵਿੱਚ ਹੀ ਸਰੀਰ ਛੱਡ ਰਹੇ ਹੋ। ਜਿਵੇਂ ਹੀ ਇਹ ਸ਼ਬਦ ਮੋਇਆ ਬਾਬਾ ਦੀਪ ਸਿੰਘ ਜੀ ਦੇ ਕੰਨਾਂ ਵਿੱਚ ਪਏ, ਆਪ ਜੀ ਉਸੀ ਪਲ ਉੱਠ ਖੜ੍ਹੇ ਹੋਏ ਅਤੇ ਆਪ ਜੀ ਨੇ ਕਿਹਾ, ਸਿੱਖ ਦੇ ਦੁਆਰਾ ਪਵਿੱਤਰ ਹਿਰਦੇ ਵੱਲੋਂ ਕੀਤੀ ਗਈ ਅਰਦਾਸ ਵਿਅਰਥ ਨਹੀਂ ਜਾ ਸਕਦੀ। ਅਤੇ ਉਹਨਾਂ ਨੇ ਆਤਮ ਬਲ ਵੱਲੋਂ ਫੇਰ ਆਪਣਾ ਖੰਡਾ ਅਤੇ ਕਟਿਆ ਹੋਇਆ ਸਿਰ ਉਠਾ ਲਿਆ। ਉਹਨਾਂ ਨੇ ਇੱਕ ਹਥੇਲੀ ਉੱਤੇ ਆਪਣਾ ਸਿਰ ਧਰ ਲਿਆ ਅਤੇ ਦੂਜੇ ਹੱਥ ਵਿੱਚ ਖੰਡਾ ਲੈ ਕੇ ਫਿਰ ਵੱਲੋਂ ਰਨ ਖੇਤਰ ਵਿੱਚ ਲੜਨ ਲੱਗੇ। ਜਦੋਂ ਵੈਰੀ ਪੱਖ ਦੇ ਸਿਪਾਹੀਆਂ ਨੇ ਮੋਇਆ ਬਾਬਾ ਜੀ ਨੂੰ ਸਿਰ ਹਥੇਲੀ ਉੱਤੇ ਲੈ ਕੇ ਰਨ ਭੂਮੀ ਵਿੱਚ ਜੂਝਦੇ ਹੋਏ ਵੇਖਿਆ ਤਾਂ ਉਹ ਭੈ-ਭੀਤ ਹੋ ਕੇ ਅਲੀ ਅਲੀ ਤੋਬਾ ਤੋਬਾ ਕਹਿੰਦੇ ਹੋਏ ਰਨ ਖੇਤਰ ਵੱਲੋਂ ਭੱਜਣ ਲੱਗੇ।
ਅਤੇ ਕਹਿਣ ਲੱਗੇ ਕਿ ਅਸੀਂ ਜਿੰਦੇ ਲੋਕਾਂ ਨੂੰ ਤਾਂ ਲੜਦੇ ਹੋਏ ਵੇਖਿਆ ਹੈ, ਪਰ ਸਿੱਖ ਤਾਂ ਮਰ ਕੇ ਵੀ ਲੜਦੇ ਹਨ। ਅਸੀਂ ਜਿੰਦੇ ਸਿੱਖਾਂ ਵੱਲੋਂ ਤਾਂ ਲੜ ਸਕਦੇ ਹਾਂ, ਮੋਇਆਂ ਵੱਲੋਂ ਕਿਵੇਂ ਲੜਾਂਗੇ? ਇਹ ਅਨੋਖੇ ਆਤਮਬਲ ਦਾ ਕੌਤਕ ਵੇਖ ਕੇ ਸਿੱਖਾਂ ਦਾ ਮਨੋਬਲ ਵੱਧਦਾ ਹੀ ਗਿਆ। ਉਹ ਵੈਰੀ ਫੌਜ ਉੱਤੇ ਦ੍ਰਿੜ ਨਿਸ਼ਚੇ ਨੂੰ ਲੈ ਕੇ ਟੁੱਟ ਪਏ। ਬਸ ਫੇਰ ਕੀ ਸੀ, ਵੈਰੀ ਫੌਜ ਡਰ ਦੇ ਮਾਰੇ ਭੱਜਣ ਵਿੱਚ ਹੀ ਆਪਣੀ ਭਲਾਈ ਸਮਝਣ ਲੱਗੀ। ਇਸ ਪ੍ਰਕਾਰ ਲੜਾਈ ਲੜਦੇ ਹੋਏ ਬਾਬਾ ਦੀਪ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਦੇ ਵੱਲ ਅੱਗੇ ਵਧਣ ਲੱਗੇ ਅਤੇ ਪਰਿਕਰਮਾ ਵਿੱਚ ਆ ਡਿੱਗੇ। ਇਸ ਪ੍ਰਕਾਰ ਬਾਬਾ ਜੀ ਆਪਣੀ ਕਸਮ ਨਿਭਾਉਂਦੇ ਹੋਏ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਅਤੇ ਸ਼ਹੀਦਾਂ ਦੀ ਸੂਚੀ ਵਿੱਚ ਸ਼ਾਮਲ ਹੋ ਗਏ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖੋ।